ਸੁੰਦਰਪਾਲ ਜਿਹੜੀ ਸਿਪਾਹੀ ਹੈ ਜਾਂ ਹੋਦਰ ਨੂੰ ਪੁੱਛਣਾ ਚਾਹਨਾ ਵਾ ਬਈ ਤੈਨੂੰ ਕਿਸ ਨੇ ਘਾ ਦਤਾ ਤੂੰ ਜਾਂ ਤਾਂ ਆਪਣੀ ਵਰਦੀ ਲਾ ਕੇ ਮੁਕਾਬਲੇ ਜਾ ਜਾ ਬਈ ਵਰਦੀ ਦੇ ਵਿੱਚ ਰਹੇਗੇ ਪਹਿਲਾਂ ਕੀ ਕੀ ਹੋਇਆ ਇਹ ਤੁਹਾਨੂੰ ਸਾਰਿਆਂ ਨੂੰ ਮੈਂ ਦੱਸਣਾ ਚਾਹਨਾ ਵਾ ਪਹਿਲਾਂ ਇੰਦਰਾ ਗਾਂਧੀ ਜੀ ਨੂੰ ਸ਼ਹੀਦ ਕੀਤਾ ਵਰਦੀ ਵਿੱਚ ਗਨਮਨਾਂ ਨੇ ਫਿਰ ਮੋਖਦਦੀ ਸਾਹਿਬ ਬੀਨ ਸਿੰਘ ਜੀ ਨੂੰ ਸ਼ਹੀਦ ਕੀਤਾ ਗਨਮਨਾਂ ਨੇ ਫਿਰ ਉਸ ਤੋਂ ਬਾਅਦ ਹਰਜੀਵ ਗਾਂਧੀ ਜੀ ਨੂੰ ਬਰਦੀ ਦੇ ਵਿੱਚ ਜਦੋਂ ਪ੍ਰੇਡ ਹੋ ਰਹੀ ਸੀ ਉਸਨੇ ਗਨ ਮਾਰਨ ਦੀ ਕੋਸ਼ਿਸ਼ ਕੀਤੀ ਫੇਰ ਉਹ ਮਤਲਬ ਹੋਰ ਕਿੰਨੀਆਂ ਗੱਲਾਂ ਹੋਈਆਂ ਆਉਣਗੀਆਂ ਅੱਜ ਜਿਹੜੀ ਹੁਣ ਇੱਕ ਪਹਿਲਾਂ ਮੇਰੇ ਨਾਲ ਵੀ ਹੋ ਚੁੱਕੀ ਆ ਸਾਢੇ 1.5 ਸਾਲ ਪਹਿਲਾਂ ਸੀਆਈਆਰ ਦਾ ਮੁਲਾਜ਼ਮ ਕਹਿੰਦਾ ਮੈਂ ਮੋਗੇ ਦਾ ਜੀ ਵੀ ਤੁਸੀਂ ਸਿੱਖਾਂ ਦੇ ਖਿਲਾਫ ਬੋਲਦੇ ਹੋ ਮਾਨ ਸਾਹਿਬ ਮੈਂ ਤੁਹਾਨੂੰ ਮੈਂ ਡਿਊਟੀ ਦਾ ਨਹੀਂ ਤੁਹਾਨੂੰ ਗੋਲੀ ਮਾਰ ਦੂੰਗਾ ਮੈਂ ਕਹਾ ਤੇਰੇ ਵਾਲੇ 36 ਫਿਰਦੇ ਆਏ ਚਲੋ ਰਹੀ ਹੁਣ ਬੀਬੀ ਕਰਨਾ ਨੌ ਦੀ ਗੱਲ ਬੀਬੀ ਕਰਨਾ ਨੌ ਤਾਂ ਆਪਣੇ ਦਿੱਲੀ ਕਾਰਗਮ ਜਾ ਰਹੀ ਹੈ ਨਿੰਦੀ ਕਰੇਗਾ ਮਾਂ ਜਾਂ ਬੀਜੇਪੀ ਦਾ ਤੇ ਤੂੰ ਆਪਣਾ ਕਰਵਿੰਦਰ ਕੌਰੇ ਤੂੰ ਆਪਣੀ ਪੰਜਾਬ ਦੀ ਬੇਇੱਜ਼ਤੀ ਕਿਉਂ ਕਰਾ ਰਹੀਆਂ ਆਪਣੇ ਮਾਂ ਪਿਓ ਦੀ ਬੇਇੱਜ਼ਤੀ ਕਿਉਂ ਕਰਾ ਰਹੀਆਂ ਕਦੇ ਕਦੇ ਹੁਣ ਖਬਰਾਂ ਵਿੱਚ ਜਾਂਦੇ ਵੇ ਕਿਸਾਨ ਅੰਦੋਲਨ ਦਾ ਬਦਲਾਅ ਲਿਆ ਕਿਸਾਨ ਅੰਦੋਲਨ ਨੇ ਕਿਹੜਾ ਘਟਕੀਤੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਕਿਵੇਂ ਪੁੱਤਿਆ ਮੂੰਹ ਬਕਦੇ ਰਹੇ ਨੇ ਅੱਜ ਧਰਨੇ ਲਾਏ ਨੇ ਕਿੰਨੇ ਲੋਕ ਪਰੇਸ਼ਾਨ ਹੋ ਰਹੇ ਨੇ ਜਿਹੜੇ ਕੱਲੇ ਕਿਸਾਨਾਂ ਨੂੰ ਖੁਸ਼ ਕਰਨਾ ਠੇਕਣ ਲਿਆ ਹੋਇਆ ਆਪਾਂ ਹਰ ਬੰਦਾ ਕੋਈ ਮੈਡੀਕਲ ਤੌਰ ਤੇ ਕਿਸੇ ਐਂਬੂਲੈਂਸ ਲੈ ਕੇ ਜਾਣਾ ਤਿੰਨ ਤਣ ਘਟੇ ਲੱਗਦੇ ਜਾਣ ਨੂੰ ਮਾਲੇ ਨੂੰ ਚਾਰ ਘਟੇ ਲੱਗ ਰਹੇ ਆ ਸੜਕਾਂ ਟੁੱਟੀਆਂ ਟਰੈਕ ਦਾ ਹੈਵੀ ਡਰਾਈਵਰ ਦਾ ਜਿਸਨੇ ਮਾਲ ਕੱਚਾ ਲੈ ਕੇ ਜਾਣਾ ਕਿਵੇਂ ਉਹ ਟਾਈਮ ਤੇ ਪਹੁੰਚੂਗਾ ਵੀ ਉਹ ਕੋਈ ਆਪਣਾ ਹੋਈਲੇ ਮਾਲਾ ਕਿਵੇਂ ਕਰੂਗਾ ਸਾਨੂੰ ਕਿਸਾਨਾਂ ਦੇ ਭੇਸ ਵਿੱਚ ਜਿਹੜਾ ਪ੍ਰਧਾਨ ਮੰਤਰੀ ਨਿੰਦਰ ਮੋਦੀ ਨੇ ਤੁਸੀਂ ਨਾ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਆ ਪ੍ਰਧਾਨ ਮੰਤਰੀ ਨਿੰਦਰ ਮੋਦੀ ਕੁਝ ਨਹੀਂ ਬਗਣਾ ਜਾਂ ਕਗਣਾ ਨੌ ਦੇ ਥੱਪੜ ਮਾਰਨਾ ਕੁਝ ਨਹੀਂ ਬਗਣਾ ਮੈਂ ਭਾਰਤ ਦੇ ਗ੍ਰਹਿ ਮੰਤਰਾਲੇ ਤੋਂ ਮੰਗ ਕਰਦਾ ਮਾਂ ਜਿਹੜੀ ਉਹ ਕੁੜੀ ਕੁਲਵਿੰਦਰ ਕੌਰ ਆ ਉਹਨੂੰ ਤੁਰੰਤ ਡਿਸਮਿਸ ਕੀਤਾ ਜਾਵੇ ਅਤੇ ਉਸਤੇ ਪਰਚਾ ਦਰਜ ਕੀਤਾ ਜਾਵੇ ਤਾਂ ਕਿ ਜਿਹੜਾ ਇਹ ਦਿਮਾਗ ਵਿੱਚ ਕੀੜਾ ਨਾ ਫਰੂਤ ਭਰਿਆ ਆ ਉਹ ਉੱਤਰ ਤੱਕੇ ਕਿਸੇ ਹੋਰ ਦੇ ਵੀ ਜਿਹੜਾ ਹੋਵੇ ਚਾਹੇ ਏਰੀਆ ਏ ਬੀ ਸੀ ਜਾਂ ਕੋਈ ਹੋਰ ਕਾਨੂੰਨ ਕੋਈ ਹੋਰ ਪੰਗਾ ਰੈਂਦਾ ਵਾ ਇਸ ਕਰਕੇ ਕਿਉਂਕਿ ਆਪਾਂ ਸ਼ਾਸਨ 'ਚ ਰਹਿ ਕੇ ਕੰਮ-ਕੰਮ ਕਰਨਾ ਵਾ ਬੜਦੀ ਪਾਈ ਆ ਸ਼ਾਸਨ ਹੈਗਾ ਤੋ ਜੇ ਕਲਵਿੰਦਰ ਕੌਰ ਜੀ ਬੀਬੀ ਕੰਗੜਾ ਨੌਜ਼ਾ ਆ ਰਹੀ ਆ ਤੂੰ ਮੂਰੇ ਉਹਨੂੰ ਸਰੂਡ ਬਾਰ ਭਈ ਭਾਈ ਮਹਿਲਾ ਵਾ ਸਾਡੀ ਇਹ ਬਈ ਕੰਗੜਾ ਰੋਹ ਜਿੱਤ ਕੇ ਆ ਰਹੀ ਆ ਮੈਂਬਰ ਪਾਰਲੀਮੈਂਟ ਤੂੰ ਉਲਟਾ ਉਹਨਾਂ ਬਦਤਮੀਜ਼ੀ ਕਰ ਰਹੀ ਆ ਇਹ ਬਿਲਕੁਲ ਸਹਿਯੋਗ ਨਹੀਂ ਹੈਗਾ ਚਾਹੇ ਸਾਡੇ ਪੰਜਾਬ ਦੀਆਂ ਕੁੜੀਆਂ ਸਿਪਾਹੀ ਕਲਵਿੰਦਰ ਕੌਰ ਮੈਂ ਉਹਦੀ ਨਿੰਦਾ ਕਰਦਾ ਮੈਂ ਅਸੀਂ ਹਰ ਇੱਕ ਨਾਲ ਰਲ ਮਿਲ ਕੇ ਰਹਿਣਾ ਵਾ ਤੁਸੀਂ ਲੋਕ ਦੰਗਾ ਫਸਾਹ ਕਰਨ ਦੀ ਕੋਸ਼ਿਸ਼ ਕਰਦੇ ਪਏ ਹੋ ਵਰਦੀ ਵਿੱਚ ਰਹਿ ਕੇ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਹੋਊਗੀ ਮੈਂ ਉਸ ਬੀਬੀ ਕਲਵਿੰਦਰ ਕੌਰ ਜਿਹੜੀ ਸਿਪਾਹੀ ਆ ਜਾਂ ਹੋਦਰ ਨੂੰ ਪੁੱਛਣਾ ਚਾਹਨਾ ਵਾ Subscribe to One India channel and never miss an update.